ਭਾਈ ਸਾਈਡ ਤੇ ਥੋੜਾ ਦੂਜੀ ਸਾਈਡ ਤੇ ਜਾਓ।
ਦੇਖੀ ਵੀਰੇ ਮੀਡੀਆ ਤੋਂ ਯਾਰ।
ਨਹੀਂ ਭਾਜੀ ਯਾਰ,
ਚਲ ਹੋ ਜਾਓ ਅੱਗੇ ਜਾਣ ਇਹ ਮੀਡੀਆ ਬਾਹਰ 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 ਬਾਹਰ।
ਪ੍ਰੈਸ ਵਾਲੇ, ਪ੍ਰੈਸ ਵਾਲੇ, ਪ੍ਰੈਸ
ਵਾਲੇ ਦੇ ਦੇਖੀ ਮੜੇ
ਬੁਲਾ ਲੈਂਦੇ, ਕੋਈ ਨਹੀਂ ਬੁਲਾ ਲੈਂਦੇ ਜੀ। ਪ੍ਰੈਸ ਵਾਲੇ ਯਾਰ, ਮੈਨੂੰ ਪਤਾ, ਮੈਨੂੰ ਪਤਾ, ਮੈਂ ਸੱਚ ਹੋਇਆ ਯਾਰ।
ਜਾਣ ਨਹੀਂ, ਕੱਲੇ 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 ਨਾਲ
ਭਾਈ ਅੱਗੇ ਅੰਦਰ ਬਾਹਰ ਬਾਹਰ ਬਾਹਰ
ਗੇਟ ਲਾ ਲਓ, ਗੇਟ ਲਾ ਲਓ।
ਅੰਦਰ ਜਗ੍ਹਾ ਹੀ ਹੈ ਨਹੀਂ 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 ਭਾਈ ਬੰਦ ਬਾਈ ਨੂੰ ਜਾਣਾ ਨਹੀਂ।
ਲਗਾਓ।
ਬਸ ਬਸ, ਅੰਦਰ ਜਗ੍ਹਾ ਥੋੜੀ ਹੈ।
ਜਾਣ ਦੇ ਬਾਈ।
ਭਾਜੀ ਪ੍ਰੈਸ
ਰੋਕ ਵੀਰੇ, ਰੋਕ।
ਭਾਜੀ ਪ੍ਰੈਸ ਤੋਂ ਮੀਡੀਆ ਤੋਂ ਭਾਜੀ, ਬਾਕੀ ਦੇ ਚਲ ਗਏ।
ਹੋ ਜਾਓ ਇੱਧਰ
ਭਾਜੀ ਪ੍ਰੈਸ ਤੋਂ ਆ।
ਕਿੱਥੇ ਆਈ?
ਮੈਂ ਇੱਕ ਬਾਹਰ।
ਬਾਕੀ ਫਾਲਤੂ ਬੰਦੇ ਸਾਰੇ ਉੱਧਰ ਹੋ ਜਾਓ ਯਾਰ ਪਹਿਲਾਂ ਤੁਸੀਂ।
ਚਲੋ ਬਾਈ, ਉਧਰ ਸਾਈਡ ਤੋਂ।
ਇਹ ਕਿਹਦਾ ਮੀਡੀਆ?
ਹਾਂ।
ਭੇਜ।
ਚਾਲ ਦੋ ਸਾਨੂੰ ਇਹ ਤਾਂ ਚੱਲ।
ਕਰ ਜਾ, ਖੜ ਜਾ
ਮੀਡੀਆ ਤੋਂ, ਮੀਡੀਆ ਤੋਂ।
ਮੀਡੀਆ ਸੀ।
ਮੀਡੀਆ
ਇੱਕ ਜਾਣੇ ਜਾਊਗਾ ਮੈਡਮ ਜਾਣਾ।
ਜਾਓ ਜਾਓ।
ਠੀਕ ਹੈ, ਤੁਸੀਂ ਤਾਂ ਜਾਓ, ਤਾਂ ਆਪਣਾ ਹੀ ਹੈ ਤਾਂ ਠੀਕ। ਦੇਖੋ ਬੜੇ, ਇੱਕ ਪਾਸੇ ਲੱਗ ਜਾਣਾ
ਮੈਡਮ।
ਤੁਸੀਂ ਕਿਹੜੀ ਮੀਡੀਆ ਤੋਂ? ਅੱਛਾ, ਚਲੋ।
ਮੈਡਮ, ਇੱਕ ਮਿੰਟ, ਇੱਕ
ਸੇਧ ਮਿਲਦੀ ਹੈ ਜਿਹੜੀ ਫਿਲਮ ਦੇ ਵਿੱਚ ਇੱਕ ਨੌਜਵਾਨ ਪੀੜ੍ਹੀ ਨੂੰ।
ਤੁਸੀਂ ਵੇਖੀ ਨਹੀਂ ਅਜੇ?
ਜੀ ਸਰ, ਤੁਹਾਡੀ ਵੇਟ ਕਰਦੇ ਹਾਂ।
ਇਹ ਮਾੜੀ ਪ੍ਰੈਸ ਵਾਲਿਆਂ ਨੇ ਤਾਂ ਪਹਿਲਾਂ ਵੇਖਣੀ ਚਾਹੀਦੀ। ਜੇ ਤੁਸੀਂ ਪਹਿਲੇ ਦਿਨ ਵੇਖਿਆ ਕਰੋ, ਫਿਰ ਰਿਵਿਊ ਤੁਸੀਂ ਵਧੀਆ ਕਰ ਸਕਦੇ ਹੋ। ਮੈਂ ਤਾਂ ਅੱਛਾ ਹੀ ਕਹੂੰਗਾ, ਸਾਡਾ ਤਾਂ ਕੰਮ ਹੈ, ਦੂਜੇ ਹਫ਼ਤੇ 'ਚ ਹੈ, ਪਰ ਇਹ ਤੁਹਾਨੂੰ ਹਾਲ ਵਾਲੇ ਦੱਸਣਗੇ ਵੀ ਫੁੱਲ ਹੈ। ਇਹਨਾਂ ਦਾ ਸੋਲਡ ਆਊਟ ਸ਼ੋਜ਼ ਹੈ, ਬਹੁਤ ਵਧੀਆ।
ਓਕੇ, ਇੱਕ ਮਿੰਟ, ਇੱਕ ਮਿੰਟ,
ਮੈਸੇਜ ਕੀ ਹੈ?
ਦੇਖੋ, ਵੈਸੇ ਤਾਂ ਹਰ ਕਹਾਣੀ ਮੈਸੇਜ ਨਹੀਂ ਦਿਆ ਕਰਦੀ ਜ਼ਿੰਦਗੀ 'ਚ। ਜਿੱਦਾਂ ਅਸੀਂ ਤੁਸੀਂ ਆ ਪ੍ਰੈਸ 'ਚੋਂ ਸਾਰੇ ਸੱਜਣ ਖਬਰਾਂ ਲਾਉਂਦੇ ਹੋ ਔਰ ਸਾਰੀਆਂ ਖਬਰਾਂ ਸਮਾਜ ਲਈ ਨਹੀਂ ਲਾਉਂਦੇ, ਬਟ ਸਾਡੀ ਇਸ ਫਿਲਮ 'ਚ ਤਾਂ ਚਾਰ ਪੰਜ ਸੁਨੇਹੇ ਹੈ।
ਇੱਕ ਮਿੰਟ ਮੈਂ
ਮੈਨੂੰ ਲੱਗਦਾ ਜਦੋਂ ਤੁਸੀਂ ਵੇਖੋਗੇ, ਤੁਸੀਂ ਜੇ ਆਪ ਲਿਖੋ ਉਹਨਾਂ ਬਾਰੇ ਜ਼ਿਆਦਾ ਅੱਛਾ। ਐਵੇਂ ਮੈਂ ਆਪ ਦੀ ਤਾਰੀਫ ਕਰੀ ਜਾਵਾਂ, ਉਹ ਵਧੀਆ ਗੱਲ ਨਹੀਂ।
ਨਹੀਂ ਨਹੀਂ, ਤੂੰ ਬਹੁਤ ਫੈਨ ਹੂੰ ਮੈਂ ਦੇਖਦਾ ਮੀਡੀਆ ਤੋਂ।
ਮੈਨੂੰ ਲੱਗਦਾ ਤੁਸੀਂ ਵਧੀਆ ਰਿਵਿਊ ਕਰੋਗੇ, ਕਿਉਂਕਿ ਸਿੱਧੇ ਜਾਂ ਸਿੱਧੇ ਤੌਰ ਤੇ ਕਈ ਚੀਜ਼ਾਂ ਜਿਹੜੀਆਂ ਸਾਡੇ ਸਮਾਜਿਕ ਜੀਵਨ ਨੂੰ ਪ੍ਰਭਾਵਿਤ ਕਰ ਸਕਦੀਆਂ। ਇੱਕ ਅੱਛਾ ਸੁਨੇਹਾ ਹੈ ਕਿ ਜਿਸ ਤਰ੍ਹਾਂ ਪੁਰਾਤਨ ਕਾਲ 'ਚ ਵੱਡੇ ਪਰਿਵਾਰ ਹੁੰਦੇ ਸੀ, ਉਸ ਤਰ੍ਹਾਂ ਅਜੋਕੇ ਯੁੱਗ 'ਚ ਨਹੀਂ ਰਹੇ ਔਰ ਬਹੁਤ ਇਕੱਲੇ ਇਕੱਲੇ ਹੋ ਗਏ ਲੋਕ। ਇਸੇ ਕਰਕੇ ਡਿਪਰੈਸ਼ਨ ਹੈ ਸਮਾਜ 'ਚ ਬਹੁਤ ਜ਼ਿਆਦਾ ਔਰ ਰਿਸ਼ਤੇ ਬਹੁਤ ਛੋਟੇ ਹੋ ਗਏ, ਬਹੁਤ ਸੈਲਫਿਸ਼ਨੈਸ ਆ ਗਈ। ਇਹ ਕਹਾਣੀ ਅਸਲ 'ਚ ਵੱਡੇ ਤੇ ਸਾਂਝੇ ਪਰਿਵਾਰਾਂ ਦੀ ਕਹਾਣੀ।
ਦੂਜੇ ਹਫ਼ਤੇ 'ਚ ਦਾਖਲ ਹੋ ਗਈ ਜੀ ਫਿਲਮ ਤੁਹਾਡੀ, ਬਾਕਸ ਆਫਿਸ ਕਲੈਕਸ਼ਨ ਵੀ ਚੈੱਕ ਕੀਤੀ?
ਹਾਂਜੀ ਵੀਰ ਜੀ।
ਮੈਂ ਕਿਹਾ ਦੂਜੇ ਹਫ਼ਤੇ 'ਚ ਦਾਖਲ ਹੋ ਗਈ ਜੀ, ਬਾਕਸ ਬਾਕਸ ਆਫਿਸ ਕਲੈਕਸ਼ਨ ਵੀ ਦੇਖੀ ਕਿੰਨੀ ਕੁ ਹੋ ਗਈ ਜੀ?
ਜੀ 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 ਨਹੀਂ, ਇਹ ਮਿੱਤਰਾਂ ਦਾ ਕੰਮ ਹੈ ਨਹੀਂ। ਇਹ ਤਾਂ ਜਦੋਂ ਇਹ ਫਿਲਮ ਸ਼ੁਰੂ ਕਰੀ ਸੀ, ਸਾਡੇ ਮੇਰੇ ਬਜਟ ਇਹਦਾ ਡਿਸਕਸ ਹੋ ਗਿਆ। ਮੈਂ ਕਿਹਾ ਫਿਰ ਸਾਡੀ ਫੀਸ ਵੀ ਲਿਖ ਲਓ। ਫਿਰ ਉਹ ਨਰਵਸ ਹੋ ਗਏ। ਫਿਰ ਘੰਟੇ ਕੁ ਬਾਅਦ ਮੈਂ ਦੁਬਾਰਾ ਬੁਲਾ ਲਏ। ਇਹ ਤਾਂ ਮੇਰੇ ਹੀ ਆ ਸਾਰੇ। ਤੇ ਘਰ ਦਾ ਜੋਗੀ ਜੋਗ ਨਾ। ਫਿਰ ਘੰਟੇ ਕੁ ਬਾਅਦ ਮੈਂ ਕਿਹਾ ਚਲੋ ਕਰੋ ਸ਼ੁਰੂ।
ਜੀ
ਐਦਾਂ ਹੋਇਆ। ਉਹ ਮੇਰਾ ਇਹਦੇ ਨਾਲ ਨਹੀਂ, ਮਤਲਬ ਕੀ ਕਮਾਉਂਦੀ ਹੈ। ਮੈਂ ਤਾਂ ਇਹਨਾਂ ਨੂੰ, ਆਪਣੇ ਜਿਹੜੇ ਮੇਰੇ ਤੋਂ ਛੋਟੇ ਆ ਸਾਰੇ ਮੇਰੇ ਸਰਕਲ ਦੇ ਆ, ਉਹਨਾਂ ਨੂੰ ਪ੍ਰੋਡਕਸ਼ਨ ਹਾਊਸ ਦਾ ਸ਼ੌਕ ਸੀ, ਉਹ ਖੜਾ ਕਰਨਾ ਸੀ ਤਾਂ ਕਿ ਭਵਿੱਖ 'ਚ ਅੱਛੀਆਂ ਫਿਲਮਾਂ ਬਣਾ ਸਕਣ। ਉਹ ਕਰਤਾ ਉਹਨਾਂ ਦਾ ਖੜਾ।
ਜੀ। ਤੇ ਹੁਣ ਅੱਜ ਕੱਲ੍ਹ ਖਾਣੇ ਪੀਣੇ ਕੀ ਜੀ ਉਮਰ ਘਟਣ ਲੱਗ ਪਈ, ਮਤਲਬ ਖਾਣੇ ਪੀਣੇ ਅੱਜ ਕੱਲ੍ਹ ਕੀ ਉਮਰ ਘਟਣ ਲੱਗ ਪਈ ਜੀ।
ਹਾਂਜੀ,
ਬਚਪਨ ਤੋਂ ਬਚਪਨ ਤੋਂ ਅਸੀਂ ਬੁਢਾਪੇ ਵੱਲ ਨੂੰ ਤੁਰ ਪਏ, ਤੁਸੀਂ ਉੱਥੇ ਦੇ ਉੱਥੇ ਹੀ ਖੜੇ ਆ।
ਮਿੱਤਰਾਂ ਦੀ ਉਮਰ ਤੂੰ ਤੂੰ ਐ ਨਾ ਕਹਿ, ਭੇਡਾਂ ਬਹੁਤ ਮੱਚਦੀਆਂ। ਨਹੀਂ, ਉਦਾਂ ਹੀ ਲੱਗਦਾ ਤੁਹਾਨੂੰ, ਆ ਪਤਾ ਨਹੀਂ ਕੰਮ ਜ਼ਿਆਦਾ ਕਰਦੇ ਆ। ਇਹ ਤਾਂ ਮੇਰਾ ਪੇਸ਼ਾ ਹੈ, ਚਲੋ ਕੰਮ ਗਾਉਣਾ, ਲਿਖਣਾ ਜਾਂ ਸ਼ੋਅ ਕਰਨਾ। ਮੈਂ ਇਹ ਤੋਂ ਬਿਨਾਂ ਵੀ ਬਹੁਤ ਕੰਮ ਕਰਦਾ ਪੂਰੀ ਡਟ ਕੇ। ਜਿੱਦਾਂ ਆਪਾਂ ਪਿੰਡ ਖੇਤੀ ਵੀ ਅਸੀਂ ਆਪ ਕਰਦੇ ਹਾਂ ਔਰ ਵੈਸੇ ਵੀ ਸਾਰਾ ਦਿਨ ਮੈਂ ਜਿੱਦਾਂ ਬਾਗਬਾਨੀ ਜਾਂ ਦਰਖਤ ਲਾਉਣੇ, ਮਤਲਬ ਸੀਜ਼ਨਲ ਫੁੱਲ, ਮੈਂ ਲੱਗੇ ਹੀ ਰਹਿਣਾ ਸਾਰਾ ਦਿਨ। ਸ਼ਾਇਦ ਇਹ ਵਜ੍ਹਾ ਲੱਗਦੀ ਹੈ ਰਿਵਰਸ ਦੀ ਤੁਹਾਨੂੰ।
ਜੀ। ਆਪਣੇ ਯਾਰਾਂ ਦੋਸਤਾਂ ਨੂੰ ਮੌਕਾ ਦਿੰਦੇ, ਪਰ ਕੋਈ ਨੌਜਵਾਨ ਆਉਣਾ ਚਾਹੁੰਦਾ ਇਸ ਖੇਤਰ 'ਚ, ਚਾਹੇ ਕਰੈਕਟਰ ਆਰਟਿਸਟ ਬਣਨਾ ਚਾਹੁੰਦੇ, ਉਹਨਾਂ ਲਈ ਵੀ ਕੋਈ ਮੌਕੇ ਹੈਗੇ ਜੀ ਆਉਣ ਵਾਲੇ ਸਮੇਂ 'ਚ?
ਹਾਂ, ਅੱਛੀ ਅੱਛੀ ਗੱਲ ਕਰੇ ਤੁਸੀਂ। ਜਦੋਂ ਅਸੀਂ ਹਵਾਏਂ ਬਣਾਈ ਸੀ, ਉਹਦੇ 'ਚ ਕੋਈ ਨਾਮੀ ਬੰਦੇ ਬੰਬੇ ਦੇ ਸੀ ਜਿਹੜੇ ਕੁਝ ਮੇਨ ਕੈਰੈਕਟਰ ਸੀ।
ਜੀ
ਉਹ ਤੋਂ ਬਾਅਦ ਬਹੁਤ ਪੰਜਾਬ ਤੋਂ ਸੀ ਮੁੰਡੇ ਜਾਂ ਜਿਹੜੇ ਪੰਜਾਬ ਤੋਂ ਬੰਬੇ ਗਏ ਸੀ, ਉਹ ਵੀ ਸੀ ਉਹਦੇ 'ਚ।
ਜੀ
ਉਸ ਫਿਲਮ 'ਚ ਬਹੁਤ ਐਸੇ ਬੰਦੇ ਆ ਜਿਹੜੇ ਇਸ ਇੰਡਸਟਰੀ 'ਚ ਅੱਜ ਕੰਮ ਕਰਦੇ ਆ। ਉਹਨਾਂ 'ਚੋਂ ਮੈਨੂੰ ਯਾਦ ਆ ਕਈ ਤਾਂ ਉਹ ਜਿਹਨਾਂ ਦੀ ਇਹ ਦੌਰ ਸੀ ਵੀ ਬਾਈ ਜੀ ਬਸ ਇੱਕ ਮਿੰਟ ਖੜੇ ਕਰ ਦਿਓ, ਮਤਲਬ ਕਿਸੇ ਫਰੇਮ 'ਚ ਖੜੇ ਕਰ ਦਿਓ। ਉਹ ਅਸੀਂ ਪਿੰਡਾਂ ਪੁੰਡਾਂ 'ਚ ਵਿਚਰਦੇ ਆ, ਮੈਨੂੰ ਐਂ ਹੁੰਦਾ ਸੀ, ਮੈਂ ਕਈ ਵਾਰੀ ਕਹਿਣਾ ਅਮਿਤੋਜ ਨੂੰ, ਯਾਰ ਕਢਾ ਲੈ ਇਹਨੂੰ ਵੀ। ਉਹ ਕਈ ਵਾਰੀ ਉਹਨੇ ਲੜ ਪੈਣਾ ਵੀ ਯਾਰ ਇਹ ਫਿਲਮ ਹੈ, ਫਨ ਥੋੜੀ ਹੈ, ਤੂੰ ਐ ਨਾ ਕਰਿਆ ਕਰ ਯਾਰ, ਤੂੰ ਹਰੇਕ ਨੂੰ ਕਹਿ ਦਿੰਦਾ। ਉਹ ਤੁਹਾਡੀ ਇਸ ਇੰਡਸਟਰੀ 'ਚ ਖਾਸੇ ਨਾਮੀ ਬੰਦੇ ਆ। ਅੱਜ ਤਾਂ ਸ਼ਾਇਦ ਉਹ ਕਈ ਬੰਦੇ ਉਹਨਾਂ 'ਚ ਐਡਮਿਟ ਵੀ ਨਾ ਕਰਨ, ਪਰ ਤੁਸੀਂ ਸਾਰੀਆਂ ਫਿਲਮਾਂ ਨੂੰ ਧਿਆਨ ਨਾਲ ਦੇਖਿਆ ਕਰੋ, ਤੁਹਾਨੂੰ ਖਾਸੇ ਚਿਹਰੇ ਮਿਲ ਜਾਣੇ। ਫਿਰ ਆਪਾਂ ਜਦੋਂ ਈਵਨ ਰੱਬ ਨੇ ਬਣਾਈਆਂ ਜੋੜੀਆਂ 'ਚ ਵੀ ਬਹੁਤ ਲੋਕ ਸੀ ਜਿਹੜੇ ਲੋਕਲ ਆਰਟਿਸਟਾਂ ਨੂੰ ਕੰਮ ਸੀ। ਫਿਰ ਹਸ਼ਰ 'ਚ ਕਿੰਨੇ ਹੀ ਨਵੇਂ ਮੁੰਡੇ ਤੇ ਕੁੜੀਆਂ ਸੀ। ਐਸੇ ਤਰ੍ਹਾਂ ਏਕਮ 'ਚ, ਹਸ਼ਰ 'ਚ ਵੀ ਸਾਰੇ ਆਲਮੋਸਟ ਨਵਿਆਂ ਵਰਗੇ ਸੀ।
ਜੀ ਜੀ
ਤੇ ਉਹ ਸਾਡੀ ਗੁੱਡੀ ਨੇ ਵੀ ਸ਼ਾਇਦ ਇੱਕ ਅੱਧੀ ਫਿਲਮ ਕਰੀ ਸੀ, ਪਰ ਉਹ ਉਹਦੀ ਠੀਕ ਠਾਕ ਜੀ ਸੀ, ਕੋਈ ਚੱਲੀ ਨਹੀਂ ਸੀ ਇੰਨੀ।
ਜੀ
ਤੇ ਦੂਜੀ ਲੜਕੀ ਦੀ ਵੀ ਆਲਮੋਸਟ ਪਹਿਲੀਆਂ ਵਰਗੀ ਸੀ। ਐਸੇ ਤਰ੍ਹਾਂ ਏਕਮ 'ਚ ਫਿਰ ਇਹ ਦੋ ਕੁੜੀਆਂ ਸੀ ਜਿਹੜੀਆਂ ਉਹ ਵੀ ਪਹਿਲੀ ਵਾਰੀ ਆਈਆਂ ਸੀ। ਇੱਕ ਕੁੜੀ ਜਿਹੜੀ ਮੇਨ ਲੀਡ ਸੀ, ਇੱਕ ਦੂਜੀ ਮੈਂਡੀ ਸੀ।
ਜੀ
ਤਕਰੀਬਨ ਸਾਰੇ ਇੱਦਾਂ ਹੀ ਆ। ਬਾਅਦ 'ਚ ਵੀ ਨਵੀਂ ਲੜਕੀ ਸੀ। ਇਸ ਫਿਲਮ 'ਚ ਵੀ ਬਹੁਤ ਇੰਡਸਟਰੀ ਨਾਲ ਜੁੜੇ ਲੋਕਾਂ ਦੇ ਜਿਹੜੇ ਜਿੱਦਾਂ ਸਹਿਚਾਰ ਹੁੰਦਾ ਡਾਇਰੈਕਟਰ ਦਾ, ਉਹਦੇ ਕੋਲ ਕਾਫੀ ਪ੍ਰਪੋਜ਼ਲਾਂ ਸੀ। ਕੁਝ ਪੁਰਾਣੇ ਆਰਟਿਸਟ ਵੀ ਇਨਵੋਲਵ ਹੋਣਾ ਚਾਹੁੰਦੇ ਸੀ। ਮੈਂ ਕਿਹਾ ਸੀ ਨਹੀਂ, ਤੁਸੀਂ ਨਵੇਂ ਚਿਹਰਿਆਂ ਨੂੰ ਮੌਕਾ ਦਿਓ। ਉਹ ਤਕਰੀਬਨ ਉਹ ਇੱਕ ਲੜਕੀ ਬੰਬੇ ਤੋਂ, ਇੱਕ ਪੰਜਾਬ ਤੋਂ। ਤੋਂ ਮੈਂ ਤੁਹਾਡੇ ਕੋਲ ਕੋਈ ਵੀ ਅੱਛਾ ਆਰਟਿਸਟ ਹੋਵੇ ਜ਼ਰੂਰ ਭੇਜ ਦਿਓ।
ਭੇਜਣਾ ਕਿੱਥੇ ਹੈ ਜੀ?
ਦੇਖੋ ਹੁਣ ਤਾਂ ਜਿਵੇਂ ਚੰਦ ਚੜ੍ਹਦਾ ਪਤਾ ਲੱਗ ਜਾਂਦਾ, ਸ਼ੂਟਿੰਗ ਦਾ ਸਾਰੇ ਪੰਜਾਬ 'ਚ ਪਤਾ ਲੱਗ ਜਾਂਦਾ।
ਜੀ
ਉਹ ਜਿਹੜੇ ਸਾਡੇ ਵਾਲੇ ਆ ਉਹ ਤਾਂ ਵੈਸੇ ਹੀ ਦੱਸ ਦਿੰਦੇ ਵੀ ਫਲਾਣੇ ਤੋਂ ਫਲਾਣੇ ਪਿੰਡ ਫਲਾਣੇ ਮੋੜ ਤੇ ਹੋ ਰਹੀ ਹੈ।
ਜੀ
ਤੇ ਜਿਹੜੇ ਜਦੋਂ ਹੁਣ ਕੋਈ ਫਿਲਮ ਸ਼ੁਰੂ ਕਰਾਂਗੇ, ਕੋਈ ਵੀ ਅੱਛਾ ਆਰਟਿਸਟ, ਦੇਖੋ ਦੋ ਤਰ੍ਹਾਂ ਦੇ ਆਰਟਿਸਟ ਹੁੰਦੇ ਆ। ਚਲੋ ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਨਹੀਂ, ਮੈਂ ਤਾਂ ਆਪਦੇ ਆਪ ਨੂੰ ਕਿਸਾਨ ਹੀ ਮੰਨਦਾ।
ਜੀ
ਇਸ ਇੰਡਸਟਰੀ 'ਚ ਇੱਕ ਚੀਜ਼ ਬਹੁਤ ਅੱਛੀ ਹੈ, ਜਿਹੜੇ ਅੱਛੇ ਅੱਛਾ ਕੰਮ ਕਰਦੇ ਆ ਔਰ ਮਤਲਬ ਛੋਟਾ ਹੀ ਰੋਲ ਕਰਦੇ ਆ, ਬਟ ਉਹਨਾਂ ਨੂੰ ਤਹਿਜ਼ੀਬ ਵੀ ਹੈ ਤੇ ਲਿਆਕਤ ਨਾਲ ਕੰਮ ਕਰਦੇ ਆ।
ਜੀ
ਕੁਛ ਇੱਕ ਬੰਦੇ ਕੰਮ ਤਾਂ ਮਾੜਾ ਮੋਟਾ ਸਿੱਖ ਲੈਂਦੇ ਆ, ਬਟ ਉਹ ਕਈ ਵਾਰੀ ਪਹੁੰਚਾ ਫੜਦੇ ਆ, ਫਿਰ ਉਹ ਉੱਦਾਂ ਦੇ ਲੋਕਾਂ ਤੋਂ ਸਾਰੇ ਪਰਹੇਜ਼ ਕਰਦੇ ਆ ਕਿ ਜਦ ਤੱਕ ਤਾਂ ਤੁਹਾਨੂੰ ਕੰਮ ਮਿਲਦਾ ਤੁਸੀਂ ਬਹੁਤ ਪਰਹੇਜ਼ ਕਰਦੇ ਹੋ।
ਜੀ
ਅਚਾਨਕ ਜੇ ਤੁਹਾਡੀਆਂ ਟਰਮਸ ਵਿਗੜ ਜਾਂਦੀਆਂ, ਫਿਰ ਤੁਸੀਂ ਉਹਦੇ ਬਾਰੇ ਅਬਿਊਜ਼ਿਵ ਲੈਂਗੁਏਜ ਯੂਜ਼ ਕਰਦੇ ਹੋ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਘੱਟ ਚਾਂਸ ਮਿਲਦਾ, ਪਰ ਜੇ ਕੋਈ ਅੱਛਾ ਆਰਟਿਸਟ ਹੈ ਤੁਸੀਂ ਕੋਈ ਨਹੀਂ ਜ਼ਰੂਰ ਮਿਲਾ ਦਿਓ।
ਐਲੀ ਭਾਜੀ ਨੂੰ ਅਗਲੇ ਕਿਸੇ ਫਿਲਮ ਪ੍ਰੋਜੈਕਟ 'ਚ ਕੋਈ ਮੌਕਾ ਮਿਲੇ?
ਐਲੀ ਅਜੇ ਮੰਨਦਾ ਨਹੀਂ, ਇਹ ਕਹਿੰਦਾ ਮੈਂ ਉਹ ਉੱਥੇ ਵਾਲੀ ਕਰਨੀ ਹੈ ਹਾਲੀਵੁੱਡ।
ਇਹ ਨਿੱਕਰ ਨਹੀਂ ਨਾ ਛੱਡਦੇ।
ਨਹੀਂ ਨਹੀਂ, ਹਾਲੀਵੁੱਡ ਵਾਲੀ ਕਰੂਗਾ ਇਹਦਾ ਇਹ ਮੁੰਡਾ। ਹੁਣ ਫਿਰ ਇਹ ਕੈਨੇਡਾ ਕਨੂਡਾ ਪੜ੍ਹਿਆ ਨਾ ਛੋਟੀ ਉਮਰ ਤੋਂ, ਸਾਡਾ ਹੁਣ ਸਿਨੇਮਾ ਛੋਟਾ ਜਿਹਾ ਪੰਜਾਬ ਦਾ। ਇਹਨੂੰ ਖੁੱਲੀ ਆਫਰ ਹੈ, ਜਦ ਮਰਜ਼ੀ ਕਰੇ, ਇਹਦਾ ਘਰ ਹੈ।
ਸ਼ੁਕਰੀਆ।